ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana, ਪਿੰਡ ਪੂਹਲੀ ਵਾਲੇ ਘੱਟ ਖਰਚੇ ਨਾਲ ਸਿਰੇ ਚਾੜ੍ਹੇ ਗਏ pr131 ਦਾ ਫਾਈਨਲ ਹਿਸਾਬ ਕਿਤਾਬ ਆਪਣੇ ਸਾਹਮਣੇ ਹੈ। ਜਿਵੇਂ ਕਿ ਆਪਾਂ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ, ਜੋ ਵੀ ਫਾਈਨਲ ਝਾੜ ਆਏਗਾ ਉਹ ਆਪਾਂ ਤੁਹਾਡੇ ਨਾਲ ਇਨ ਬਿਨ ਸਾਂਝਾ ਕਰਾਂਗੇ, ਤਾਂ ਉਹ ਵਾਅਦਾ ਨਿਭਾਉਣ ਦਾ ਸਮਾਂ ਆ ਚੁੱਕਿਆ। ਤੋਲ ਲੱਗਣ ਤੋਂ ਬਾਅਦ 10.5 ਕਿੱਲਿਆਂ ਦੇ ਵਿੱਚੋਂ ਭਰੀਆਂ ਬਾਈ ਜੀ 527 ਬੋਰੀਆਂ ਤੇ 20 ਬੋਰੀਆਂ ਝਾਰ ਵਾਲੀਆਂ ਸਾਡੇ ਹਿੱਸੇ ਆਈਆਂ ਤੇ ਕੁੱਲ ਝਾੜ ਬਣ ਗਿਆ ਇਹ 547 ਬੋਰੀਆਂ 10.5 ਕਿੱਲਿਆਂ ਦਾ। ਹੁਣ ਇਹ ਜਿਹੜਾ ਝਾੜ ਆ 10.5 ਕਿੱਲਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਘੱਟ ਹੈ, ਪਰ ਇਹ ਜਿਹੜਾ ਝਾੜ ਨੂੰ ਵੱਟਾ ਲੱਗਿਆ ਇਹਦੇ ਜਿਹੜੇ ਮੁੱਖ ਕਾਰਨ ਆ ਉਹ ਆਪਾਂ ਤੁਹਾਡੇ ਨਾਲ ਸਾਂਝੇ ਕਰ ਦਈਏ। ਦੋਸਤੋ, ਜਿਹੜਾ 7.5 ਏਕੜ ਉਤਲਾ ਵਾਹਣ ਸੀ ਦਰਮਿਆਨਾ ਭਾਰਾ, ਜਿਹਦੇ ਵਿੱਚ ਆਪਾਂ ਫਾਰਮਰ ਫੀਲਡ ਸਕੂਲ ਲਾਇਆ ਸੀ, ਉਸ ਵਾਹਣ ਦੇ ਵਿੱਚੋਂ 7.5 ਕਿੱਲਿਆਂ ਚੋਂ ਗੱਟੇ ਭਰੇ ਆ ਦੋਸਤੋ 487, ਤੇ ਜਿਹੜਾ ਟਿੱਬੀ ਵਾਲਾ 3 ਕਿੱਲੇ ਵਾਹਣ ਸਾਈਡ ਤੇ ਸੀ ਉਹਨੇ ਸਾਡੇ ਝਾੜ ਦੀ ਐਸੀ ਤੈਸੀ ਫੇਰ ਕੇ ਰੱਖਤੀ। ਉਹਦੇ ਵਿੱਚੋਂ 3 ਕਿੱਲਿਆਂ ਚੋਂ ਕੁੱਲ ਗੱਟੇ ਭਰੇ ਆ 60, ਤਾਂ ਉਹਦੇ ਚੱਲਦਿਆਂ ਜਿਹੜਾ ਸਾਡਾ ਝਾੜ ਹੈ ਉਹ ਬੁਰੀ ਤਰ੍ਹਾਂ ਕੰਪਰੋਮਾਈਜ਼ਡ ਹੋ ਗਿਆ। ਜੇ ਆਪਾਂ ਗੱਲ ਕਰੀਏ ਉਤਲੇ 7.5 ਕਿੱਲਿਆਂ ਦੀ ਤਾਂ ਉਹ ਝਾੜ ਬਣਦਾ ਲਗਭਗ 24 ਕੁਆਂਟਲ 37 ਕਿੱਲੋ ਦੇ ਆਸੇ-ਪਾਸੇ ਪ੍ਰਤੀ ਏਕੜ, ਤੇ ਜਿਹੜਾ ਆਪਣਾ ਟਿੱਬੀ ਵਾਲੇ ਵਾਹਣ ਦਾ ਝਾੜ ਹੈ ਉਹ ਬਣਦਾ ਜੀ ਲਗਭਗ 7.5 ਕੁਆਂਟਲ ਪ੍ਰਤੀ ਏਕੜ। ਤਾਂ ਟਿੱਬੀ ਵਾਲਾ ਵਾਹਣ ਜਿਹੜਾ ਕਿ ਬਹੁਤ ਹੀ ਮਾੜਾ ਸਾਬਤ ਹੋਇਆ ਸਾਡੇ ਲਈ, ਉਹਨੇ ਸਾਡੇ ਝਾੜ ਦੀ ਜਿਹੜੀ ਹੈਗੀ ਹੈ ਇੱਕ ਤਰ੍ਹਾਂ ਨਾਲ ਐਵਰੇਜ ਵੱਡੇ ਪੱਧਰ ਤੇ ਡਾਊਨ ਮਾਰੀ। ਤੇ ਟਿੱਬੀ ਵਾਲਾ ਵਾਹਣ ਪਿਛਲੀ ਵਾਰ ਵੀ ਜਿਹੜਾ ਹੈਗਾ ਸਾਨੂੰ ਬੁਰੀ ਤਰ੍ਹਾਂ ਧੋਖਾ ਦੇ ਕੇ ਗਿਆ ਸੀਗਾ। ਟਿੱਬੀ ਵਾਲੇ ਵਾਹਣ ਦੇ ਵਿੱਚ ਪਿਛਲੀ ਵਾਰ ਜਿਹੜੀ ਬਾਸਮਤੀ 17-18 ਲਾਈ ਗਈ ਸੀ ਉਹ 3 ਕਿੱਲਿਆਂ ਦੇ ਵਿੱਚੋਂ 14 ਕੁਆਂਟਲ ਹੋਈ ਸੀ ਤੇ 2800 ਦੇ ਹਿਸਾਬ ਨਾਲ ਉਹ ਲਗਭਗ 40,000 ਦੀ ਹੋਈ ਸੀਗੀ 17-18। ਜੇ ਦੇਖਿਆ ਜਾਵੇ ਤਾਂ ਇਸ ਵਾਰ ਟਿੱਬੀ ਵਾਲੇ ਵਾਹਣ ਦੇ ਵਿੱਚ ਜਿਹੜਾ ਅਸੀਂ Jhona ਲਾਇਆ ਉਹ ਪਿਛਲੇ ਸਾਲ ਦੇ ਮੁਕਾਬਲੇ ਬਾਸਮਤੀ ਦੇ ਮੁਕਾਬਲੇ 8 ਕੁਆਂਟਲ ਜ਼ਿਆਦਾ ਹੀ ਹੋਇਆ, ਪਰ 8 ਕੁਆਂਟਲ ਜ਼ਿਆਦਾ ਹੋਣ ਦੇ ਬਾਵਜੂਦ ਟਿੱਬੀ ਵਾਲੇ ਵਾਹਣ ਨੇ ਸਾਡੀ ਜਿਹੜੀ ਓਵਰਆਲ ਐਵਰੇਜ ਆ ਉਹ ਬਿਲਕੁਲ ਥੱਲੇ ਮਾਰੀ। ਜੇ ਉਤਲੇ 7.5 ਕਿੱਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਚੋਂ ਲਗਭਗ 61 ਮਣ ਝਾੜ ਪ੍ਰਤੀ ਏਕੜ ਹੋਇਆ ਤੇ ਜੇ ਇਹਦੀ ਗੱਲ ਕਰੀਏ ਤਾਂ ਲਗਭਗ 20 ਮਣ ਝਾੜ ਪ੍ਰਤੀ ਏਕੜ ਹੋਇਆ ਟਿੱਬੀ ਵਾਲੇ ਵਾਹਣ ਚੋਂ। ਸੋ ਟਿੱਬੀ ਵਾਲੇ ਵਾਹਣ ਨੇ ਸਾਨੂੰ ਬਹੁਤ ਵੱਡਾ ਝਾੜ ਦੇ ਪੱਖੋਂ ਵੱਟਾ ਲਾਇਆ ਤੇ ਇਹ ਜਿਹੜਾ ਝਾੜ ਹੈ ਫਾਈਨਲ ਉਹ ਤੁਹਾਡੇ ਸਾਹਮਣੇ ਹੈ। ਜਿਹੜਾ 7.5 ਕਿੱਲੇ ਵਾਹਣ ਹੈ ਉਹਦੇ ਚੋਂ 61 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਆਇਆ ਤੇ ਜਿਹੜਾ 3 ਕਿੱਲੇ ਟਿੱਬੀ ਵਾਲਾ ਵਾਹਣ ਹੈ ਉਹਦੇ ਚੋਂ ਲਗਭਗ 20 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਹੈਗਾ ਝਾੜ ਆਇਆ। ਸੋ ਇਹ ਜਿਹੜਾ ਝਾੜ ਹੈ ਇਹਦੇ ਵਿੱਚ ਨੈਗੇਟਿਵ ਗੱਲ ਇਹ ਹੈ ਕਿ ਸਾਡਾ ਓਵਰਆਲ ਝਾੜ ਘਟ ਗਿਆ। ਪੋਜ਼ੀਟਿਵ ਗੱਲ ਇਹ ਆ ਕਿ ਜਿਹੜੇ 7.5 ਕਿੱਲੇ ਉਤਲੇ ਆ, ਪਿਛਲੇ ਵਰੇ ਉਹਨਾਂ ਦਾ ਝਾੜ 69 ਮਣ ਪ੍ਰਤੀ ਏਕੜ ਰਿਹਾ ਸੀਗਾ ਤੇ ਇਸ ਵਰੇ ਜਿਹੜਾ ਹੈਗਾ 8 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਡਾ ਪਿਛਲੇ ਸਾਲ ਦੇ ਮੁਕਾਬਲੇ ਝਾੜ ਘਟਿਆ, ਜਿਹੜਾ ਕਿ ਇਸ ਵਾਰ ਜਿੰਨੇ ਝਾੜ ਘਟਿਆ ਉਹਦੇ ਮੁਕਾਬਲੇ ਸਾਡਾ ਅੱਧਾ ਘਟਿਆ। ਸਾਡਾ 69 ਮਣ ਸੀ, ਸਾਡਾ 61 ਰਹਿ ਗਿਆ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਸ ਵਾਰ ਝਾੜ ਆ ਜਿਹੜਾ 15 ਤੋਂ 20 ਮਣ ਪ੍ਰਤੀ ਏਕੜ ਥੱਲੇ ਗਿਆ ਤਕੜੇ ਵਾਹਣਾਂ ਦੇ ਵਿੱਚ ਵੀ। ਤੇ ਜਿਹੜਾ ਸਾਡਾ ਟਿੱਬੀ ਵਾਲਾ ਵਾਹਣ ਹੈ ਉਹਨੇ ਤਾਂ ਪਿਛਲੇ ਸਾਲ ਵੀ ਸਾਡੀ ਗੋਡਣੀ ਲਵਾਈ ਸੀ ਤੇ ਇਸ ਵਾਰ ਵੀ ਉਹਨੇ ਸਾਡੀ ਗੋਡਣੀ ਲਵਾ ਦਿੱਤੀ ਹੈ। ਸੋ ਪੋਜ਼ੀਟਿਵ ਗੱਲ ਇਹ ਆ ਕਿ ਸਾਡਾ 7.5 ਏਕੜਾਂ ਦਾ ਜਿਹੜਾ ਝਾੜ ਹੈ ਉਹ ਸਿਰਫ 8 ਮਣ ਪ੍ਰਤੀ ਏਕੜ ਦੇ ਹਿਸਾਬ ਨਾਲ ਘਟਿਆ ਲੋਕਾਂ ਦੇ ਮੁਕਾਬਲੇ 15-20 ਮਣ ਦੀ ਬਜਾਏ। ਤੇ ਟਿੱਬੀ ਵਾਲੇ ਵਾਹਣ ਦੇ ਵਿੱਚ ਪੋਜ਼ੀਟਿਵ ਗੱਲ ਇਹ ਆ ਕਿ ਜਿੱਥੇ ਪਿਛਲੇ ਸਾਲ ਟਿੱਬੀ ਵਾਲੇ ਵਾਹਣ ਨੇ ਸਾਨੂੰ 3 ਕਿੱਲਿਆਂ ਨੇ 14 ਕੁਆਂਟਲ 17-18 ਦਿੱਤੀ ਸੀ, ਉੱਥੇ ਹੀ ਇਸ ਵਾਰ ਉਹਨੇ 22 ਕੁਆਂਟਲ ਦੇ ਆਸੇ-ਪਾਸੇ ਝੋਨਾ ਦਿੱਤਾ 3 ਕਿੱਲਿਆਂ ਦੇ ਵਿੱਚੋਂ, ਜਾਣੀ ਕਿ 8 ਕੁਆਂਟਲ ਦਾ ਵਾਧਾ ਉਹਦੇ ਵਿੱਚ ਵੀ ਹੈਗਾ। ਪਰ ਇਹਦੇ ਬਾਵਜੂਦ ਸਾਡਾ ਓਵਰਆਲ ਝਾੜ ਆ ਜਿਹੜਾ ਉਹ ਬਹੁਤ ਥੱਲੇ ਰਹਿ ਗਿਆ। ਸੋ ਇਹ ਸਾਰੀ ਜਾਣਕਾਰੀ ਆਪਾਂ ਇਨ ਬਿਨ ਸੱਚ ਤੁਹਾਡੇ ਸਾਹਮਣੇ ਰੱਖਣਾ ਸੀਗਾ, ਉਹ ਆਪਾਂ ਰੱਖ ਚੁੱਕੇ ਹਾਂ। ਤੇ ਹੁਣ ਆਪਾਂ ਗੱਲ ਕਰਾਂਗੇ ਬਾਈ ਦਪਿੰਦਰ ਸਿੰਘ ਜੀ ਹੁਣਾਂ ਦੇ ਨਾਲ ਕਿ ਉਹ ਇਸ ਬਾਰੇ ਕੀ ਸੋਚਦੇ ਆ, ਉਹਨਾਂ ਦਾ ਕੀ ਵਿਚਾਰ ਆ ਇਸ ਸਾਰੀ ਸਿਚੁਏਸ਼ਨ ਦੇ ਉੱਤੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਹਾਂਜੀ ਹਾਂਜੀ।
ਪਰ ਝਾੜ ਵਾਲੇ ਪੱਖੋਂ ਉਮੀਦ ਤੇ ਖਰਾ ਨਹੀਂ ਉਤਰਿਆ ਝੋਨਾ।
ਕੋਈ ਨਹੀਂ, ਚੱਲਦਾ ਹੀ ਰਹਿੰਦਾ, ਪਰਮਾਤਮਾ ਦੀ ਰਜ਼ਾ ਹੈਗੀ।
ਜੀ।
ਤੇ ਅਸਲ 'ਚ ਤਾਂ ਜਿਹੜੀ ਲੜਾਈ ਹੁੰਦੀ ਹੈ ਨਾ, ਉਹ ਆਪਾਂ ਝਾੜ ਦੇ ਬੇਸ ਤੇ ਲੜ ਨਹੀਂ ਸਕਦੇ।
ਜੀ।
ਜਿਹੜੀ ਮਤਲਬ ਜ਼ਮੀਨ ਦੀ ਲੜਾਈ ਹੈ ਨਾ, ਉਹਦੇ ਲਈ ਤਾਂ ਆਪਾਂ ਨੂੰ ਇੰਨਾ ਝਾੜ ਵੀ ਨਹੀਂ ਮਿਲਣਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ। ਜੀ।
ਇਹ ਵੀ ਮਤਲਬ ਪਰਮਾਤਮਾ ਦੀ ਮਿਹਰ ਹੀ ਹੈ।
ਹੂੰ।
ਮਤਲਬ ਜਿੰਨਾ ਹੋ ਗਿਆ ਖੁਸ਼ ਹੀ ਹੋਣਾ ਪੈਣਾ ਅੱਜ ਕੱਲ੍ਹ ਦੇ ਟਾਈਮ ਦੇ ਚੱਲ ਰਹੇ ਉਹਦੇ ਵਿੱਚ।
ਜੀ।
ਹਾਂਜੀ ਹਾਂਜੀ।
ਇਹ ਤੁਸੀਂ ਗੱਲ ਕਿਉਂ ਕਹਿ ਰਹੇ ਹੋ ਕਿ ਆਉਣ ਵਾਲੇ ਟਾਈਮ 'ਚ ਇਹ ਲੜਾਈ ਇਦੋਂ ਵੀ ਭਿਆਨਕ ਰੁੱਖ ਅਖਤਿਆਰ ਕਰੂਗੀ?
ਇਹ ਜੋ ਏਜੰਡੇ ਆ ਨਾ ਜੀ, ਹੁਣ ਸਾਰੇ ਜਾਣੇ ਸੁਣਦੇ ਹੀ ਹੈ, ਹੁਣ ਨਿਊ ਵਰਲਡ ਆਰਡਰ ਦੀਆਂ ਗੱਲਾਂ ਸਭ ਅੱਜ ਕੱਲ੍ਹ ਸੁਣਦੇ ਹੀ ਹੈ।
ਹੂੰ।
ਉਹਦੇ ਵਿੱਚ ਹੁਣ ਜੇ ਆਪਾਂ ਗੱਲ ਕਰੀਏ ਤੇ ਜਿਹੜੀ ਜ਼ਮੀਨਾਂ ਦੀ ਲੜਾਈ ਹੈ ਨਾ, ਹੁਣ ਆਖਰੀ ਮਤਲਬ ਪੜਾਅ ਦੇ ਉੱਤੇ ਹੈ।
ਜੀ।
ਇਹਦਾ ਇੱਕ ਪਾਸਾ ਹੋਣ ਲੱਗਿਆ ਹੈ, ਆਉਣ ਵਾਲੇ ਸ਼ਾਇਦ 2-3 ਸਾਲ ਸ਼ਾਇਦ ਹੀ ਲੰਘਣ।
ਹੂੰ।
ਤੇ ਉਹਦੇ ਵਿੱਚ ਜੇ ਆਪਾਂ ਬਚਾਉਣੀਆਂ ਨੇ ਇਹ, ਤਾਂ ਆਪਾਂ ਨੂੰ ਜ਼ਮੀਨ ਦੇ ਉੱਤੇ ਜੇ ਕੰਮ ਕਰਾਂਗੇ, ਖਰਚੇ ਤਾਂ ਘਟਾਵਾਂਗੇ। ਉਸ ਪਾਸੇ ਚੱਲ ਕੇ ਆਪਾਂ ਇੱਕ ਤਜਰਬਾ ਕੀਤਾ ਸੀ ਜਿਹੜਾ ਕਾਫੀ ਹੱਦ ਤੱਕ ਸਫਲ ਵੀ ਰਿਹਾ।
ਹੂੰ। ਜੀ।
ਪਰ ਇਹਦੇ ਵਿੱਚ ਹੁਣ ਜੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਗੱਲ ਕਰੀਏ ਵੀ ਆਪਾਂ ਨੂੰ ਮਾਰਾਂ ਪੈਣੋਂ ਹਟ ਜਾਣਗੀਆਂ, ਕੰਟਰੋਲਡ ਵੈਦਰ ਹੈ, ਠੀਕ ਹੈ।
ਹੂੰ।
ਹੁਣ ਜੇ ਕੋਈ ਕੰਟਰੋਲਡ ਵੈਦਰ ਦੀ ਗੱਲ ਕਰੀਏ, ਬੰਦਾ ਹੱਸੂਗਾ।
ਹੂੰ ਹੂੰ ਹੂੰ।
ਪਰ ਇਹ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਹੁਣ ਖੇਤੀ ਕਰਨੀ ਤਾਂ ਤੁਹਾਡੀ ਸੌਖੀ ਹੋਣੀ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ।
ਹੂੰ। ਜੀ।
ਵੈਦਰ ਕੰਟਰੋਲਡ, ਠੀਕ ਹੈ, ਤੁਹਾਡੇ ਸੀਡ ਓਰੀਜਨਲ ਨਹੀਂ ਆ ਰਹੇ, ਉਹਦੇ ਵਿੱਚ ਮੋਡੀਫਿਕੇਸ਼ਨ ਹੋ ਰਹੀ ਹੈ।
ਹੂੰ। ਹੂੰ।
ਹੋ ਸਕਦਾ ਤੁਹਾਡੇ ਸੀਡ ਦੇ ਵਿੱਚ ਹੀ ਬਿਮਾਰੀਆਂ ਆਉਂਦੀਆਂ ਹੋਣ।
ਜੀ।
ਤੇ ਇਹ ਇਸ ਤਰ੍ਹਾਂ ਦੇ ਚਾਰੇ ਪਾਸੇ ਮਾਹੌਲ ਬਣਿਆ ਹੋਇਆ, ਉਹਦੇ ਵਿੱਚੋਂ ਬਚ ਕੇ ਆਪਾਂ ਖੇਤੀ ਕਰ ਲਾਂਗੇ ਤਾਂ ਇਹ ਹਰੇਕ ਸਾਲ ਇਹੀ ਕੁਛ ਹੁੰਦਾ ਹੀ ਰਹਿਣਾ ਕਿ ਕਦੇ ਕੋਈ ਮਾਰ ਪੈ ਗਈ, ਕਦੇ ਕੋਈ ਮਾਰ ਪੈ ਗਈ, ਐਂਡ ਤੇ ਹੱਥ ਖੜੇ ਕਰਾਉਣੇ ਆ ਠੀਕ ਕਾਰਪੋਰੇਟ ਨੇ।
ਜੀ। ਜੀ।
ਤੇ ਆਪਾਂ ਨੂੰ ਇਹ ਮੂੰਹੋਂ ਆਪਣੇ ਕਢਾਉਣਾ ਹੈ ਵੀ ਭਾਈ ਇਹ ਤਾਂ ਠੇਕੇ ਤੇ ਦਿੱਤੀ ਚੰਗੀ ਹੈ ਇਹਦੇ ਨਾਲ ਤਾਂ, ਤੇ ਬਚਦਾ ਤਾਂ ਕੁਛ ਹੈ ਨਹੀਂ।
ਹੂੰ। ਹੂੰ।
ਹੁਣ ਆਪਾਂ ਸ਼ਹਿਰਾਂ 'ਚ ਚੱਲੀਏ ਤੇ ਸ਼ਹਿਰਾਂ 'ਚ ਆਪਣੇ ਬੱਚੇ ਪੜ੍ਹਾਈਏ, ਠੇਕੇ 'ਤੇ ਰਹਿ ਕੇ ਨੌਕਰੀ ਨੌਕਰੀ ਕਰੀਏ।
ਜੀ। ਹੂੰ।
ਐਂਡ ਤੇ ਫਿਰ ਲੋਕ ਵੀ ਇਹੀ ਕਹਿਣ ਲੱਗ ਜਾਣਗੇ ਵੀ ਤੈਨੂੰ ਕਿ ਠੇਕੇ 'ਚੋਂ ਕੋਈ ਜ਼ਮੀਨ ਤੋਂ ਕੋਈ ਬਚਦਾ ਤਾਂ ਹੈ ਨਹੀਂ, ਪੁੱਤ ਨੌਕਰੀ ਕਰ ਲੈ, ਸ਼ਹਿਰ 'ਚ ਚਲੇ ਜਾ।
ਹੂੰ। ਆਪਾਂ ਜਦੋਂ ਮੌਸਮ ਦੀ ਗੱਲ ਕਰੀ ਸੀਗੀ ਕੰਟਰੋਲਡ ਵੈਦਰ ਦੀ, ਤਾਂ ਇਹਦੇ ਤੋਂ ਤੁਹਾਡਾ ਕੀ ਭਾਵ ਆ ਵੀ ਜਿਵੇਂ ਇਸ ਵਾਰ ਮੌਸਮ ਬਹੁਤ ਖਰਾਬ ਰਿਹਾ?
ਹਾਂਜੀ। ਜਿਹੜਾ ਹੀ ਹੁਣ ਸਾਰੀ ਹੁਣ ਕਲਾਊਡ ਸੀਡਿੰਗ ਵਗੈਰਾ, ਇਹ ਸਾਰੇ ਨਾਰਮਲ ਗੱਲਾਂ ਹੋ ਗਈਆਂ। ਪਹਿਲਾਂ ਤਾਂ ਲੋਕ ਚਲੋ ਹੱਸਦੇ ਹੁੰਦੇ ਸੀਗੇ ਇਹਨਾਂ ਗੱਲਾਂ ਦੇ ਉੱਤੇ।
ਹੂੰ।
ਇਹ ਤਾਂ ਹੁਣ ਸਾਰੀ ਨਿਊਜ਼ ਦੇ ਵਿੱਚ ਵੀ ਖਬਰ ਆ ਚੁੱਕੀ ਹੈ ਵੀ ਇਹ ਚੀਜ਼ ਹੁੰਦੀ ਹੈ, ਕਿਵੇਂ ਸੂਰਜ ਦੀ ਰੌਸ਼ਨੀ ਨੂੰ ਮੱਧਮ ਕੀਤਾ ਜਾਂਦਾ ਹੈ, ਉਹ ਵੀ ਕੰਟਰੋਲਡ ਹੈ।
ਹੂੰ। ਹੂੰ। ਹੂੰ।
ਕਲਾਊਡ ਸੀਡਿੰਗ ਵਗੈਰਾ ਕਰਕੇ ਕਿਵੇਂ ਸਾਰਾ ਕੁਝ ਆਰਟੀਫਿਸ਼ੀਅਲ ਰੇਨ ਪਵਾਈ ਜਾ ਸਕਦੀ ਹੈ।
ਹੂੰ।
ਉਹ ਸਾਰਾ ਕੁਝ ਹੁੰਦੇ ਹੋਏ ਵੀ ਹੁਣ ਹਰੇਕ ਚੀਜ਼ ਕਿਸਾਨ ਦੇ ਫੇਵਰ 'ਚ ਜਾਊਗੀ, ਠੀਕ ਹੈ, ਉਹ ਇਹ ਆਉਣ ਵਾਲੇ ਟਾਈਮ 'ਚ ਪੋਸੀਬਲ ਨਹੀਂ ਹੈਗਾ।
ਇਹ ਪੋਸੀਬਲ ਨਹੀਂ। ਜੀ।
ਹਾਂਜੀ, ਹੁਣ ਤਾਂ ਪਰਮਾਤਮਾ ਦਾ ਸ਼ੁਕਰ ਹੀ ਕਰਨਾ ਪਊਗਾ ਵੀ ਜਿਹੜੇ ਬੰਦੇ ਇੰਨੇ ਮਾੜੇ ਟਾਈਮ ਦੇ ਵਿੱਚ ਵੀ ਕਿਸਾਨੀ ਕਰ ਰਹੇ ਹੈ, ਉਹ ਲੜਾਈ ਲੜ ਰਹੇ ਹੈ, ਆਪਣੀ ਜ਼ਮੀਨਾਂ ਨੂੰ ਬਚਾਉਣ ਦੀ ਖੜੇ ਹੈ, ਅੜੇ ਹੈ, ਉਹਨਾਂ ਦਾ ਧੰਨਵਾਦ ਹੀ ਹੈ ਜੀ, ਜਿਹੜੇ ਹੱਥ ਖੜੇ ਕਰਨ ਨੂੰ ਤਿਆਰ ਬੈਠੇ ਹੈਗੇ।
ਜੀ। ਇੱਥੇ ਮੈਂ ਤੁਹਾਨੂੰ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੂੰਗਾ।
ਕਿ ਕਿਸੇ ਬੰਦੇ ਨੇ ਭਵਿੱਖਬਾਣੀ ਕੀਤੀ ਸੀ ਕਿ ਐਤਕੀ ਪਹਾੜਾਂ ਦੇ ਵਿੱਚ 50 ਤੋਂ 60 ਬੱਦਲ ਫਟਣਗੇ, ਤੇ ਅਸਲ ਦੇ ਵਿੱਚ ਉਹ ਬੱਦਲ 80 ਦੇ ਆਸੇ-ਪਾਸੇ ਫਟੇ ਆ।
ਹਾਂਜੀ।
ਤਾਂ ਅੱਗੇ ਹੁੰਦਾ ਸੀ ਵੀ ਦੋ ਚੌਂ ਥਾਈਂ ਬੱਦਲ ਫਟ ਜਾਂਦਾ ਸੀਗਾ, ਉਹ ਕੁਦਰਤੀ ਵਰਤਾਰਾ ਸੀਗਾ।
ਹਾਂਜੀ।
ਤੇ ਜੇ ਕੋਈ ਬੰਦਾ ਇਹ ਭਵਿੱਖਬਾਣੀ ਕਰਦਾ ਕਿ ਪਹਾੜਾਂ ਦੇ ਵਿੱਚ ਐਤਕੀ 50 ਤੋਂ 60 ਬੱਦਲ ਫਟਣਗੇ, ਤਾਂ ਇਹ ਕੋਈ ਮਾਮੂਲੀ ਗੱਲ ਨਹੀਂ ਹੈਗੀ। ਤੇ ਬੱਦਲ 50 60 ਨਹੀਂ ਫਟੇ, 80 ਫਟੇ ਆ, ਤੇ ਫਟੇ ਵੀ ਆਬਾਦੀ ਵਾਲੇ ਇਲਾਕਿਆਂ ਦੇ ਵਿੱਚ ਆ।
ਹਾਂਜੀ।
ਜਾਣੀ ਕਿ ਜਿਹੜੀ ਇਹ ਕੁਦਰਤੀ ਬਾਰਿਸ਼ ਨਹੀਂ ਸੀਗੀ, ਆਪਾਂ ਇਹਨੂੰ ਕਹਿ ਸਕਦੇ, ਇਹ ਬਾਰਿਸ਼ ਜਿਹੜੀ ਹੈਗੀ ਆ ਵਿਉਂਤ ਵੱਧ ਬਾਰਿਸ਼ ਸੀਗੀ, ਤੇ ਇਹਦੇ ਪਿੱਛੇ ਜਿਹੜਾ ਹੈਗਾ ਇੱਕ ਪੂਰਾ ਸਿਸਟਮ ਹੈ। ਤੇ ਉਵੇਂ ਹੀ ਮੈਨੂੰ ਇਹ ਲੱਗਦਾ ਵੀ ਜਿਹੜੇ ਹੜ੍ਹ ਆ ਪੰਜਾਬ ਦੇ ਵਿੱਚ ਹਰ ਦੂਜੇ ਚੌਥੇ ਸਾਲ ਆ ਰਹੇ, ਇਹ ਵੀ ਪਲੈਨਡ ਫਲੱਡਿੰਗ ਹੋ ਰਹੀ ਆ ਪੰਜਾਬ ਦੀ, ਤੇ ਤਾਂ ਕਿ ਜਿਹੜੇ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਖੇਤੀ ਤੋਂ ਜਿੰਨੀ ਛੇਤੀ ਉਕਤਾ ਜਾਣ, ਅੱਕ ਜਾਣ, ਓਨੀ ਛੇਤੀ ਉਹ ਜ਼ਮੀਨਾਂ ਛੱਡਣ ਲਈ ਤਿਆਰ ਹੋ ਜਾਣ। ਕੀ ਤੁਹਾਨੂੰ ਲੱਗਦਾ ਵੀ ਇਹ ਗੱਲ ਸਹੀ ਆ?
ਇਹ ਬਿਲਕੁਲ ਸਹੀ ਹੈ ਜੀ। ਇਹ ਸਾਰਾ ਜਿਹੜਾ ਵਰਤਾਰਾ ਹੈ, ਹੁਣ ਜੇ ਕਿਸੇ ਬੰਦੇ ਤੇ ਕੰਟਰੋਲ ਕਰਨਾ ਨਾ ਜੀ, ਸਭ ਤੋਂ ਪਹਿਲਾਂ ਉਹਦੇ ਢਿੱਡ ਤੇ ਕੰਟਰੋਲ ਕਰਨਾ ਪਊ, ਉਹਦੇ ਫੂਡ ਤੇ ਕੰਟਰੋਲ ਕਰਨਾ ਪਊਗਾ।
ਜੀ। ਜੀ।
ਜੇ ਫੂਡ ਤੇ ਉਹਨਾਂ ਦਾ ਕੰਟਰੋਲ ਹੈ ਤੇ ਆਪਣੇ ਹੱਥ 'ਚ ਕੋਈ ਫੂਡ ਦੀ ਸਪਲਾਈ ਚੇਨ ਹੈ ਹੀ ਨਹੀਂ, ਤੇ ਫਿਰ ਤਾਂ ਆਪਾਂ ਮੰਗਤੇ ਬਣ ਕੇ ਰਹਿ ਜਾਂਗੇ।
ਹੂੰ। ਹੂੰ ਹੂੰ। ਬਿਲਕੁਲ।
ਦੂਜੇ ਅੱਗੇ ਮੰਗਣ ਵਾਲੇ ਵੀ ਸਾਨੂੰ ਹੁਣ ਫੂਡ ਦੇ ਦਿਓ, ਫਿਰ ਤੁਸੀਂ ਲੜਨਾ ਲੁੜਨਾ ਤਾਂ ਭੁੱਲ ਜਾਓ।
ਹੂੰ।
ਪਹਿਲਾਂ ਤਾਂ ਇਹੀ ਉਹ ਪੈ ਜਾਣਗੇ ਤੁਹਾਡੇ ਵੀ ਖਾਣਾ ਕਿੱਥੋਂ ਹੈ।
ਹੂੰ। ਜੀ।
ਇਹੀ ਚੱਕਰ ਹੈ, ਵਰਲਡ ਵਾਈਡ ਹੀ ਇਹ ਸਿਸਟਮ ਚੱਲ ਰਿਹਾ ਹੈਗਾ।
ਜੀ।
ਤੇ ਪੂਰੀ ਦੁਨੀਆ 'ਚ ਜੇ ਕਿਸਾਨਾਂ ਦੀ ਗੱਲ ਕਰੀਏ, ਅਮਰੀਕਨ ਕਿਸਾਨ ਹੈ, ਉਹਨਾਂ ਦੇ ਹਾਲਾਤ ਕਿਹੜਾ ਚੰਗੇ ਹੈ? ਉਹਨਾਂ ਦੇ ਹਾਲਾਤ ਵੀ ਬਹੁਤ ਮਾੜੇ ਹੈ। ਅੱਜ ਦੇ ਟਾਈਮ 'ਚ ਨਿਊਜ਼ 'ਚ ਜੇ ਪੜ੍ਹ ਕੇ ਦੇਖੀਏ ਤੇ ਯੂਰਪ ਦੇ ਵਿੱਚ ਵੀ ਇਹੀ ਹਾਲਾਤ ਹੈ।
ਹੂੰ।
ਮਤਲਬ ਵਰਲਡ ਵਾਈਡ ਕਿਸਾਨਾਂ ਦਾ ਹਾਲ ਇਹੀ ਰਹਿਣਾ ਹੈ।
ਜੀ।
ਤੁਹਾਡੇ ਹੱਥੋਂ ਸਭ ਕੁਝ ਖੋਹਣਾ ਹੈ ਇਹ।
ਜੀ।
ਤੁਹਾਡੇ ਕੋਲ ਇਹ ਤੁਸੀਂ ਉਗਾਓਗੇ ਤੇ ਖਾ ਲਓਗੇ, ਇਹ ਨਹੀਂ ਹੋਣਾ।
ਤਾਂ ਕੀ ਆਪਾਂ ਇਹ ਕਹਿ ਸਕਦੇ ਹਾਂ ਕਿ ਝਾੜ ਪੱਖੋਂ ਜਿਹੜਾ ਇਸ ਵਾਰ ਵਰਤਾਰਾ ਹੋਇਆ ਝੋਨੇ ਵਾਲੇ ਮਾਮਲੇ 'ਚ ਕਿਸਾਨ ਭਰਾਵਾਂ ਦੇ ਨਾਲ, ਓਵਰਆਲ ਪੰਜਾਬ ਦੇ ਵਿੱਚ ਜਿਹੜਾ ਝਾੜ ਆ 18 ਤੋਂ ਲੈ ਕੇ 30 ਕੁਆਂਟਲ ਤੱਕ ਹੋਇਆ। ਜਿਵੇਂ ਮੇਰੇ ਪਿੰਡ ਇੱਕ ਕਿਸਾਨ ਦਾ PR 128 45 ਮਣ ਝੜਿਆ, ਜਾਣੀ ਕਿ 18 ਕੁਆਂਟਲ। ਆਪਣਾ 20 22 20 ਕੁਆਂਟਲ ਦੇ ਆਸੇ-ਪਾਸੇ ਆਪਾਂ ਮੰਨ ਲੈਂਦੇ ਹਾਂ, ਠੀਕ ਹੈ। ਤਾਂ ਉਹਦੇ ਵਿੱਚ ਤਾਂ ਇਹ ਵੀ ਆ ਕਿ ਆਪਣਾ 3 ਕਿੱਲੇ ਵਾਹਣ ਜਿਹੜਾ ਉਹ ਟਿੱਬੀ ਵਾਲਾ ਰੇਤਲਾ ਵਾਹਣ ਹੈ, ਉਹਦੇ 'ਚ ਪਿਛਲੀ ਵਾਰੀ ਬਾਸਮਤੀ ਵੀ ਨਹੀਂ ਹੋਈ ਸੀ, ਤੇ ਇਸ ਵਾਰ ਜਿਹੜਾ ਇਹ PR 131 ਵੀ ਅੱਧਾ ਰਹਿ ਗਿਆ, ਠੀਕ ਹੈ। ਪਰ ਉਹ ਜਿਹੜਾ ਸਾਡੇ ਪਿੰਡ ਵਾਲਾ ਕਿਸਾਨ ਹੈ, ਉਹਦਾ ਵਾਹਣ ਵੀ ਵਧੀਆ ਸੀ, ਉਹਦਾ ਟਿੱਬੀ ਵਾਲਾ ਵਾਹਣ ਨਹੀਂ ਸੀ, ਉਹਦਾ ਜਿਹੜਾ PR 128 ਆ ਉਹ 45 ਮਣ ਹੀ ਕਿੱਲੇ ਦਾ ਰਹਿ ਗਿਆ। ਤਾਂ ਇਹ ਜਿਹੜਾ ਵਰਤਾਰਾ ਇਸ ਵਾਰ 18 ਤੋਂ 26 ਕੁਆਂਟਲ ਜ਼ਿਆਦਾ ਝਾੜ ਆਇਆ, 18, 20, 24, 26 ਇਹ ਜ਼ਿਆਦਾ ਝਾੜ ਆਇਆ, ਜਾਣੀ ਕਿ 65 ਮਣ ਵਾਲੇ ਜਿਹੜੇ ਕਿਸਾਨ ਆ ਉਹ ਜ਼ਿਆਦਾ, 70 ਮਣ ਵਾਲੇ ਬਹੁਤ ਘੱਟ ਹੈ ਤੇ 70 ਤੋਂ ਉੱਪਰ ਵਾਲੇ ਤਾਂ ਉਂਗਲਾਂ ਤੇ ਗਿਣਨ ਜੋਗੇ ਹੀ ਆ। ਤਾਂ ਕੀ ਇਹ ਵਰਤਾਰਾ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲ ਸਕਦਾ ਵੀ ਇਦਾਂ ਹੀ ਚੱਲੂ ਕੰਮ ਹੁਣ?
ਇਹ ਤਾਂ ਜੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਹੀ ਚੱਲੂਗਾ, ਹੋ ਸਕਦਾ ਇਸ ਤੋਂ ਬੁਰਾ ਚਾਹੇ ਹੋ ਜੇ।
ਜੀ।
ਠੀਕ ਹੈ, ਮਤਲਬ ਇਹ ਚੱਲਣਾ ਇਸੇ ਤਰੀਕੇ ਨਾਲ ਹੀ ਹੈ ਜੀ।
ਤਾਂ ਫਿਰ ਆਪਾਂ ਹੁਣ ਇਹਦੇ 'ਚ ਕੀ ਕਰ ਸਕਦੇ ਹਾਂ ਕਿਸਾਨ ਦੇ ਤੌਰ ਤੇ, ਆਪਾਂ ਨੂੰ ਕੀ ਜਿਹੜਾ ਹੈਗਾ ਪੋਜੀਸ਼ਨ ਲੈਣੀ ਚਾਹੀਦੀ ਹੈ?
ਪੋਜੀਸ਼ਨ ਤਾਂ ਜੀ ਇਹ ਹੈ ਵੀ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਆਪਣੇ ਖਰਚੇ ਜਿਹੜੇ ਹੈ ਉਹੀ ਘਟਾਉਣਾ ਆਪਣੇ ਕੋਲੇ ਸਭ ਤੋਂ ਵੱਡਾ ਹੱਲ ਹੈ, ਵੀ ਜ਼ਮੀਨਾਂ ਨੂੰ ਆਪਣੀਆਂ ਤਕੜੀਆਂ ਕਰ ਲਓ ਤੇ ਆਪਣੇ ਖਰਚੇ ਘਟਾ ਲਓ, ਵੀ ਇਸ ਤੋਂ ਬਿਨਾਂ ਆਪਣੇ ਕੋਲ ਹੋਰ ਕੋਈ ਹੱਲ ਨਹੀਂ ਹੈਗਾ।
ਜੀ।
ਤੇ ਆਪਣੇ ਸੀਡ ਤੇ ਕੰਟਰੋਲ ਕਰੋ।
ਜੀ।
ਇਹ ਸਾਰੀ ਸੀਡ ਦੀ ਉਹ ਮਾਰ ਪੈਣੀ ਆ ਆਉਣ ਵਾਲੇ ਟਾਈਮ 'ਚ।
ਬਿਲਕੁਲ।
ਸੀਡ ਦਾ ਆਪਣੇ ਕੋਲ ਕੰਟਰੋਲ ਨਹੀਂ ਹੈਗਾ।